ਹਾਂਜੀ, ਸਤਿ ਸ੍ਰੀ ਅਕਾਲ ਜੀ ਮਿੱਤਰੋ, ਤੁਹਾਡਾ ਆਪਣੇ Arman Punjabi vlog ਦੇ ਵਿੱਚ ਬਹੁਤ ਬਹੁਤ ਸਵਾਗਤ ਹੈ। ਤੇ ਜੀ ਅੱਜ ਆਪਾਂ ਜਾ ਰਹੇ ਹਾਂ ਚੱਕੀ ਤੇ ਆਟਾ ਧਰਨ ਆਪਣਾ। ਚੋਬਰ ਦੇ ਉੱਤੇ ਆਪਾਂ ਲੋਡ ਕਰ ਰੱਖਿਆ, ਬਸ ਆਪਾਂ ਹੁਣ ਸਿੱਧਾ ਉੱਥੇ ਆ ਕੇ ਲਾਈਟ ਕਰਾਉਣਾ ਹੈਗਾ। ਤੇ ਇੱਧਰ ਦੇਖ ਸਕਦੇ ਹੋ ਆਪਣਾ ਘਰ ਜੀ। ਤੇ ਹੁਣ ਆਪਾਂ ਜਾ ਰਹੇ ਹਾਂ ਚੱਕੀ ਤੇ, ਆਪਾਂ ਤਿਆਰ ਸ਼ਿਆਰ ਹੋ ਕੇ ਚੁੱਕੇ ਹਾਂ, ਦੇਖ ਸਕਦੇ ਹੋ। ਆ ਦੇਖੋ ਤੇਰੀ ਇੱਧਰ ਤੇ ਮੰਮੀ ਅੰਦਰੇ ਫਿਰਦੀ ਹੈ ਜੀ। ਮੱਝਾਂ ਆਪਣੀਆਂ ਬੈਠੀਆਂ ਨੇ, ਕਿਤੇ ਖੜੀਆਂ ਨਾ ਹੋਣ, ਡਰ ਲੱਗਦਾ ਗਾਲਾਂ ਮਿਲਣਗੀਆਂ ਮੈਨੂੰ ਫਿਰ। ਉਹ ਬੈਠੇ ਮੰਮੀ ਜੀ।
ਬੈਠੀਆਂ ਨੂੰ ਕੀ ਹੁੰਦਾ ਨਾ?
ਮੇਰੇ ਬਹੁਤ ਮੋਹ ਕਰਦੀਆਂ ਨੇ। ਆ ਦੇਖੋ ਜੀ, ਮੈਕਸ ਪਹਿਲੀ ਐਂ ਕਰਨ ਲੱਗਿਆ ਸੀ। ਇੱਧਰ ਹੁਣ ਮੰਮੀ ਪਤਾ ਨਹੀਂ ਕੀ ਕਰੀ ਜਾਂਦੀ ਹੈ ਇੱਥੇ ਬੈਠੀ ਜੀ। ਤੇ ਬਾਕੀ
ਕੁਛ ਨਹੀਂ, ਇਹਨੂੰ ਆਇਆ ਮੈਨੂੰ ਗੁੜ ਚਾਰਨ ਆਈ ਹੈ, ਮੈਂ ਤਾਂ ਗੋਹਾ ਚੱਕਦੀ ਹਾਂ।
ਤੇ ਚਲੋ ਆਪਾਂ ਚੱਲਦੇ ਹਾਂ ਚੱਕੀ ਤੇ ਫਿਰ ਜੀ, ਫਿਰ ਆਪਾਂ ਗੁਰਦੁਆਰਾ ਸਾਹਿਬ ਜਾਵਾਂਗੇ ਮੱਥਾ ਟੇਕਣ। ਲਿਬੜ ਵੀ ਨਹੀਂ ਗਈ, ਕਾਲੇ ਕੱਪੜੇ ਆ। ਤੇ ਚਲੋ ਆਪਾਂ ਪਹਿਲਾਂ ਗੇਟ ਖੋਲਦੇ ਆ,
ਮੈਂ ਖੋਲਦੀ ਤਾਂ ਨਹਾਉਣੀ ਆ, ਚੱਲ।
ਰਿਮੋਟਾਂ ਨਾਲ ਖੋਲਦੇ ਆ ਸਾਡੇ ਗੇਟ ਬੱਲੀ ਹੋਏ।
ਆਓ, ਸਿਕਿਉਰਿਟੀ ਗਾਰਡ ਆਉਣਗੇ ਖੋਲ੍ਹਣ ਤੇਰੇ ਗੇਟ।
ਚਲੋ ਮਿੱਤਰੋ ਚੱਲਦੇ ਆ, ਕਿਤੇ ਡਿੱਗ ਪਈ ਨਾ ਪਵੇ ਆਪਣਾ ਆਟੇ ਵਾਲਾ। ਚਲੋ ਫਿਰ ਉੱਥੇ ਆ ਕੇ ਮਿਲਦੇ ਆ। ਹੁਣ ਚੱਕੀ ਦੇ ਵਿੱਚ ਲੈ ਕੇ ਆ ਸਕਦੇ ਆ, ਆ ਗਏ ਆ ਆਪਣੇ ਆਟੇ ਨੂੰ। ਇੱਥੇ ਹੁਣ ਪੀਣਾ ਕਰਨ ਵਾਸਤੇ ਆਪਾਂ ਆਪਣਾ ਗੱਟਾ ਸੁੱਟਾਂਗੇ ਤੇ ਬਾਈ ਬਾਅਦ ਚੋਂ ਆਪੇ ਇੱਥੇ ਕਰ ਦੂਗਾ। ਤੇ ਦੇਖ ਸਕਦੇ ਹੋ ਜੀ, ਇੱਥੇ ਬਾਈ ਤੋਲਦਾ ਹੁੰਦਾਗਾ ਤੇ ਇੱਥੇ ਪੀਣਾ ਹੁੰਦਾ ਜੀ, ਫਿਰ ਇੱਧਰ ਹੁੰਦਾਗਾ। ਇਹਨੂੰ ਗੱਡੀ ਨੂੰ ਆਪਣੀ ਨੂੰ ਬੈਕ ਕਰ ਲਈਏ। ਦੇਖੋ ਜੀ, ਡਰਾਈਵਰ ਤਾਂ ਪੂਰੇ ਪੱਕੇ ਆ ਆਪਾਂ। ਆ ਦੇਖੋ ਜੀ, ਇਹ ਹੈ ਜੀ ਚੱਕੀ। ਹਾਂਜੀ ਮਿੱਤਰੋ, ਆਥਣ ਦਾ ਵਕਤ ਹੈ ਜੀ, ਟਾਈਮ ਹੋ ਰਿਹਾ ਤੇ ਮੰਮੀ ਪੀ ਰਹੀ ਹੈ।
ਸਾਢੇ ਚਾਰ। ਚਾਹ ਪੀ ਲੋ। ਤੈਨੂੰ ਕੀ ਹੈ?
ਤੇ ਇੱਧਰ ਆਪਾਂ ਬਾਹਰੋਂ ਪਾਲਕ ਤੋੜ ਕੇ ਲੈ ਕੇ ਆਏ ਜੀ, ਤੇ ਵਿੱਚ ਇੱਕ ਸ਼ਲਗਮ ਲੱਗ ਰਿਹਾ ਸੀ, ਉਹ ਵੀ ਤੋੜ ਲਏ ਤੇ ਨਾਲ ਧਨੀਆ ਵੀ ਤੋੜ ਲਿਆ। ਤੇ ਇੱਧਰ ਆਪਾਂ ਅੱਗ ਮਚਾ ਕੇ ਜੀ ਪਾਣੀ ਗਰਮ ਕੀਤਾ ਪਿਆ ਗਾ। ਤੇ ਉੱਤੋਂ ਹੁਣ ਆਪਾਂ ਲੈ ਕੇ ਆਉਣੇ ਆ ਜੀ ਕੱਪੜੇ।
ਹਾਂ, ਕੱਪੜੇ ਤਾਂ ਹੁਣ ਠੰਡ ਨਾਲ ਠੰਡੇ ਹੋ ਜਾਣਗੇ, ਲੈ ਆਈਏ ਆਪਾਂ।
ਤੇ ਆਹ ਦੇਖੋ ਜੀ, ਪਾਲਕ ਦੇ ਪੱਤੇ ਕਿੱਡੇ ਕਿੱਡੇ ਨੇ। ਕਿ ਇਹ ਇਸ ਕਰਕੇ ਹੋ ਗਏ ਕਿਉਂਕਿ ਆਪਾਂ ਤੋੜੀ ਬਹੁਤ ਘੱਟ ਆਈ, ਕਿਉਂਕਿ ਇਸਤੇਮਾਲ ਬਹੁਤ ਘੱਟ ਹੋਇਆ ਪਾਲਕ ਦਾ, ਆਪਾਂ ਸਬਜ਼ੀ ਘੱਟ ਬਣਾਉਂਦੇ ਸੀ।
ਇਹ ਤਾਂ ਅਸੀਂ ਮੈਂ ਪਰਸੋਂ ਰਾਣੀ ਵੀ ਲੈ ਗਈ ਹੁਣ ਤਾਂ ਮੈਨੂੰ ਲੱਗਦਾ ਬਾਹਲੀ ਹੋਈ ਪਈ ਸੀ।
ਹੂੰ
ਕੀ ਕਰੀਏ ਭੁਰਜੀ ਬਾਬੇ ਨੂੰ ਕਿਹਾ ਸੀ ਮੈਂ ਭੁਰਜੀ ਬਣਾ ਲਓ।
ਐਂ ਆਪਾਂ ਬਸ ਦੇਖ ਸਕਦੇ ਹੋ ਕਿੱਡੇ ਕਿੱਡੇ ਪੱਤੇ ਹੋ ਰਹੇ। ਹਲੇ ਵੱਡਾ ਪੱਤਾ ਕਿੱਧਰ ਗਿਆ? ਇਹ ਤੋਂ ਵੀ ਵੱਡਾ ਸੀ ਬਾਹਲਾ, ਐਡਾ ਵੱਡਾ ਪੱਤਾ ਸੀ ਉਹ, ਸਾਰੇ ਇਹਦੇ ਵੀ ਸਰਕਲ ਵਿੱਚ ਆਉਂਦਾ ਸੀ।
ਉਹ ਮੈਂ ਇਸਨੂੰ ਪਾਇਆ ਬਣਾ ਥੋੜਾ ਜਿਹਾ।
ਤੇ ਆਪਾਂ ਲਪੇਟੇ ਪਏ ਇੱਧਰ ਠੰਡ ਦੇ ਨਾਲ, ਅੱਜ ਬਹੁਤ ਜ਼ਿਆਦਾ ਠੰਡ ਹੈ ਜੀ, ਹਨਾ।
ਇੱਕ ਹੋਰ ਖੁਸ਼ਖਬਰੀ ਦੇਣੀ ਹੈ ਮੇਰੇ ਨੂੰ, ਪੰਦਰਾਂ ਤਰੀਕ ਤੱਕ ਛੁੱਟੀਆਂ ਹੋ ਗਈਆਂ, ਚੌਦਾਂ ਤਰੀਕ ਤੱਕ। ਤੈਨੂੰ ਪਤਾ ਲੱਗ?
ਮੈਂ ਵੀ
ਉਹ ਖੁਸ਼ਖਬਰੀ ਦੇ ਦੇਣੀ ਆਪਾਂ ਬੱਚਿਆਂ ਨੂੰ, ਖੁਸ਼ ਹੋ ਜਾਣਗੇ।
ਸੱਚੀ
ਹੋਰ ਉਹ ਤਾਂ ਦੇਖ ਕਿੰਨਾ ਖੁਸ਼ ਹੋ ਗਿਆ, ਦੇਖੋ ਅਰਮਾਨ ਦੇ ਮੂੰਹ ਤੇ ਸਮੈਲ। ਪੜ੍ਹਾਈ ਦਾ ਨਹੀਂ ਹੈਗਾ ਇਹਨਾਂ ਨੂੰ, ਇਹਨਾਂ ਨੂੰ ਘਰੇ ਰਹਿਣ ਦਾ ਵਾਲਾ ਵੀ ਹਾਏ ਮੌਜਾਂ ਨਾਲ।
ਸੱਚੀ ਹੋ ਗਿਆ, ਮੈਸੇਜ ਆ ਗਿਆ।
ਹੂੰ ਉਹਨੇ ਦੇਖਿਆ
Thank you guys, vlog start ਕੀਤਾ, ਖੁਸ਼ਖਬਰੀ ਮਿਲ ਗਈ, thank you.
ਪੜ੍ਹਾਈ ਕਰਿਆ ਕਰੋ, ਖੁਸ਼ਖਬਰੀ ਕਾਹਦੀ ਹੈ?
ਪੜ੍ਹਾਈ ਵੀ ਹੋਈ ਜਾਊ, ਐਸਾ ਛੁੱਟੀਆਂ ਵੀ ਜ਼ਰੂਰੀ ਹੈ, ਥੱਕੇ ਜਾਂਦੇ ਆ ਅਸੀਂ, ਬਹੁਤ ਪੜ੍ਹਦੇ ਆ।
ਹੋਰ
ਪੜ੍ਹਦਾ ਤਾਂ ਬਹੁਤ ਆ ਜੀ ਮੈਂ।
ਸਾਰੇ ਬੱਚਿਆਂ ਨੂੰ, ਇਹਦੇ ਵਰਗਿਆਂ ਨੂੰ ਖੁਸ਼ਖਬਰੀਆਂ। ਮੇਰਾ ਵਲੌਗ ਫੁੱਲ ਦੇਖਿਓ, ਮੇਰੀ ਵਲੌਗ ਨੂੰ ਫੁੱਲ ਦੇਖਿਓ, ਫੁੱਲ ਸਪੋਰਟ ਕਰਿਓ।
ਵਧਾਈਆਂ ਜੀ ਯਾਰੋ, ਤੁਹਾਨੂੰ ਸਾਰਿਆਂ ਨੂੰ ਵਧਾਈਆਂ।
ਦੇਖੋ ਤੁਹਾਨੂੰ ਖੁਸ਼ਖਬਰੀ ਦੇਤੀ ਛੁੱਟੀਆਂ ਦੀ, ਠੀਕ ਹੈ?
ਓਕੇ,
ਜਿਹੜੇ ਪੜ੍ਹਾਈ ਵਾਲੇ ਉਹਨਾਂ ਨੂੰ ਤਾਂ ਦੁੱਖ ਲੱਗੂਗਾ, ਜਿਹੜੇ ਅਰਮਾਨ ਵਰਗੇ ਨੇ ਉਹਨਾਂ ਨੂੰ ਚਾਅ ਚੜ ਜੂਗਾ।
ਉਹਨਾਂ ਨੂੰ ਕੋਈ ਦੁੱਖ ਲੱਗੂ? ਮੈਂ ਦੱਸਾਂ, ਜਿਹੜੇ ਪੜ੍ਹਾਈ ਵਾਲੇ ਹੁੰਦੇ ਆ, ਮਾਂ ਪਿਓ ਮੂਹਰੇ ਕਰਦੇ ਹੁੰਦੇ, ਹਾਏ ਛੁੱਟੀ ਹੋ ਗਈ, ਹਾਏ ਮੰਮੀ ਹੁਣ ਕੀ ਕਰਾਂਗੇ, ਅਸੀਂ ਪੜ੍ਹਨਾ ਹਸਪਤਾਲ। ਪਿੱਛੇ ਪਿੱਛੇ ਉਹ ਵੀ ਬਹੁਤ ਖੁਸ਼ ਹੁੰਦੇ ਹੋਣਗੇ, ਪਰ ਇਹ ਦੋ ਦਿਨ ਚਾਹ ਵਧੀਆ ਖੜਾ ਹੋਇਆ ਸੁੱਟਿਆ।
ਆ ਠੰਡ ਵੀ ਬਾਹਲੀ ਹੈ।
ਲੈ ਜਿਹਨੇ ਪੜ੍ਹਨਾ ਉਹ ਘਰੇ ਬਹਿ ਕੇ ਪੜ੍ਹ ਲਓ, ਘਰੇ ਬੈਠੇ ਰਹੋ, ਛੁੱਟੀਆਂ ਭਾਵੇਂ ਮਹੀਨਾ ਹੋਰ ਕਰ ਦੇਣ, ਮੈਂ ਸ਼ਰਤ ਲਾਉਣਾ ਹੈ ਘਰੇ ਬਹਿ ਕੇ।
ਆਹ ਲੋਕਡਾਊਨ ਹੋ ਜਾਏ ਤਾਂ,
ਲੋਕਡਾਊਨ ਹੋ ਜੇ, ਜਿਹਨੇ ਪੜ੍ਹਨਾ ਤਾਂ ਘਰੇ ਬਹਿ ਜਾਊਗਾ।
ਲੋਕਡਾਊਨ ਵੀ ਹੋ ਜਾਏ।
ਲੋਕਡਾਊਨ ਹੋ ਜੇ ਵਧੀਆ ਹੈਗੀ, ਬਾਰ੍ਹਵੀਂ ਆਹ ਸਾਲ ਨਾ ਹੋਵੇ, ਅਗਲੇ ਸਾਲ ਹੋ ਜੇ, ਫਿਰ ਬਾਰ੍ਹਵੀਂ ਹੈ ਨਾ ਆਪਾਂ ਨੂੰ।
ਹਾਂ, ਹੁਣ ਹੀ ਦੇਖਿਆ ਸੀਗਾ, ਮੈਸੇਜ ਆਇਆ ਪਿਆ ਸੀਗਾ। ਤੇ ਠ- ਠੰਡ ਬਹੁਤ ਹੈ ਜੀ, ਸਾਰੇ ਜਾਣੇ ਆਪਣਾ ਸਾਰੇ ਜਾਣੇ ਆਪਣਾ ਧਿਆਨ ਰੱਖਿਆ ਕਰੋ।
ਤੁਹਾਡੇ ਮੂੰਹ ਵਿੱਚ ਜੀ ਪਾਲਕ ਆ ਲਓ, ਖਾਓ ਸਾਰੇ। ਤੇਰੇ ਮੂੰਹ 'ਚ ਵੀ ਪਾਲਕ ਮੰਮੀ, ਵਧਾਈਆਂ। ਤੁਹਾਡੇ ਮੂੰਹ 'ਚ ਵੀ ਪਾਲਕ ਜੀ, ਤੁਹਾਨੂੰ ਤਾਂ ਇੱਕ ਸ਼ਲਗਮ ਦੇ ਦੇਣਾ, ਖਾ ਲਓ, ਖਾਓ ਜੀ,
ਅੱਛਾ, ਸਾਨੂੰ ਤਾਂ ਕੋਈ ਖੁਸ਼ਖਬਰੀ ਨਹੀਂ।
ਕਿਉਂਕਿ ਮਠਿਆਈ ਹੈ ਨਹੀਂ ਸੀ ਨਾ, ਮੁੱਕ ਗਈ ਜੀ। ਗੁਲਾਬ ਦਾ ਫੁੱਲ ਖਾ ਲਓ ਜੀ ਇੱਕ।
ਤੇ ਸਾਰੇ ਜਾਣੇ ਬਹੁਤ ਠੰਡ ਹੈ ਜੀ, ਧਿਆਨ ਰੱਖਿਆ ਕਰੋ, ਠੰਡ ਹੈ ਹੀ ਵਾਲੀ ਹੈ, ਬਹੁਤ ਠੰਡ ਹੈ।
ਲਪੇਟ ਕੇ ਰਿਹਾ ਕਰੋ ਸਾਰੇ ਜਣੇ ਜੀ।
ਮੈਂ ਤਾਂ ਹਜੇ ਸਿਰ ਨਹਾਤੀ ਹੋਈ ਹਾਂ, ਮੈਂ ਉਹਦੇ ਨਾਲ ਆਈ ਚੜਾਈ ਬੈਠੀ ਹਾਂ।
ਮੰਮੀ ਵਿਚਾਰੀ ਸਾਰਾ ਸਾਲ ਨੰਗੇ ਪੈਰ ਰਹੀ ਹੈ ਜੀ, ਹਨਾ। ਪਿੱਛੋਂ ਦੇਖੋ ਜੀ, ਇੱਥੋਂ ਪਾਲ ਰੱਖੇ, ਤੋੜ ਰੱਖੇ ਮੰਮੀ ਨੇ।
ਮੈਂ ਹੋਰ ਕੀ ਕਰਾਂ, ਬੂਟ ਹੀ ਤੋੜਤਾ, ਨਵਾਂ ਜੁੜ ਜੂ ਆਪੇ ਅਗਲੇ ਸਾਲ ਜਦੋਂ ਪੈਰ ਠੀਕ ਹੋ ਗਏ।
ਉਹ ਗੰਡੇ ਬਾਹਰੋਂ ਤੋੜ ਕੇ ਲੈ ਕੇ ਆਈ ਤੂੰ?
ਨਾ, ਹਰੇ ਹੋ ਗਏ ਗੰਡੇ।
ਕੌਣ ਤੋੜ ਲਿਆ ਫਿਰ?
ਆ ਹਰੇ ਹੋ ਗਏ ਆਪਣੇ ਘਰ ਵਾਲੇ
ਅੱਛਾ, ਤੂੰ ਘਰੇ ਕਿਹੜੇ ਲਾਇਆ ਹੈ?
ਬੇੜ ਲੈਤੇ ਸੀ, ਹਰੇ ਹੋ ਜਾਂਦੇ ਹੁੰਦੇ ਯਾਰ ਉੱਤੇ ਤੇ
ਅੱਛਾ, ਵਧੀਆ ਹੋ ਗਏ
ਖਰਾਬ ਹੋ ਜਾਂਦੇ ਹਰੇ ਹੋ ਕੇ, ਭੁੱਕਾਂ ਆ ਕੇ ਕਿਹੜੇ ਗੰਡੇ ਹੁੰਦੇ ਆ, ਸੜੇ ਤਾਂ ਹੋ ਜਾਂਦੇ ਆ।
ਫਿਰ, ਉਹ ਬਣਾਉਣੇ ਸੀ।
ਮਸਾਲੇ 'ਚ ਹੀ ਪੈਂਦੇ ਹੁੰਦੇ ਅਰਮਾਨ, ਤੜਕੇ ਹੀ ਲਾਉਣੇ ਗੰਢਿਆਂ ਦੀ ਸਬਜ਼ੀ ਥੋੜੀ ਸਵਾਦ ਲੱਗਦੀ ਸਿਆਲਾਂ 'ਚ।
ਤੇ ਆਹ ਦੇਖੋ ਜੀ,
ਸਿਆਲਾਂ 'ਚ ਕੌਣ ਖਾਂਦਾ ਹੁੰਦਾ ਗੰਢੇ?
ਖਾਂਦਾ ਤਾਂ ਕੌਣ ਹੁੰਦਾ ਹੈ।
ਗਰਮੀ ਗੁਰਮੀ 'ਚ ਤਾਂ ਸਬਜ਼ੀ ਵੀ ਬਣ ਜਾਂਦੀ ਹੁੰਦੀ, ਸਿਆਲਾਂ 'ਚ ਕਿੱਥੇ ਵਧੀਆ ਬਣ ਚੱਲਦੀ ਆ।
ਆਇਆ ਫਿਰ ਕੱਪੜੇ ਲਾ ਕੇ ਲਿਆ ਮੈਂ।
ਮੈਂ ਅੱਧੀ ਰਾਤ ਛੱਡਿਆ ਆਇਆ ਸੀ ਤੂੰ, ਦੋ ਮਿੰਟ ਰੁਕ ਜਾ, ਬ੍ਰੇਕ ਕਰ ਲਾ।
ਆਇਓ ਆਪਾਂ ਕੋਠੇ ਚੱਲਦੇ ਆ। ਮੰਮੀ ਨੀ ਬਿੰਦੀ ਚਾਹੀ ਹੈ, ਥੋੜੀ ਥੋੜੀ ਕੁੱਟ ਭਰਦੀ ਹੈ, ਫੇਰ ਤੁਰਦੀ ਹੈ ਜੀ। ਤੇ ਇਧਰ ਆਪਾਂ ਮੱਝਾਂ ਲਪੇਟੀਆਂ ਪਈਆਂ ਨੇ, ਮੱਝਾਂ ਹੁਣ ਇਹਦਾ ਬਾਹਰ ਖੜੀਆਂ ਨੇ ਹੁਣ
ਮੈਂ ਜਾਂ ਥੋੜਾ ਜਿਹਾ ਟਾਈਮ ਨੂੰ ਬਾਹਰ ਕੱਢ ਕੇ ਅੰਦਰ
ਸਵੇਰ ਦੀਆਂ ਅੰਦਰ ਹੀ ਸੀ। ਮੈਕਸ ਬੈਠਾ ਜੀ ਇੱਧਰ। ਇਹ ਆਪਣੀਆਂ ਮੱਝਾਂ ਨੇ ਜੀ, ਦੇਖ ਸਕਦੇ ਹੋ ਤੁਸੀਂ।
ਮੈਂ ਇੱਕ ਖੜਾ।
ਹੈਲੋ ਕਰਦੇ, ਸਤਿ ਸ੍ਰੀ ਅਕਾਲ। ਹੈਲੋ, ਸਤਿ ਸ੍ਰੀ ਅਕਾਲ ਭਾਗੋ ਕਰਦੇ ਸਾਰਿਆਂ ਨੂੰ। ਓਲੋ ਉਹ ਖੜੀ ਆਪਣੀ ਬਰਕਤ ਜੀ। ਤੇ ਇੱਧਰ ਆਪਾਂ ਹੱਥ ਨਾਲ ਹੀ ਸੰਨੀ ਪਾਈ ਪਈ ਇਹਨਾਂ ਨੂੰ। ਸਵੇਰ ਆਪਾਂ ਉਹ ਟੇਕਰ ਟੋਕਰਾ ਰੱਖਦੇ ਨੇ ਸਵੇਰ ਵਾਸਤੇ ਇਹਨਾਂ ਨੂੰ। ਤੇ ਉਹ ਆਪਣਾ ਬਾਜ ਬੈਠਾ ਜੀ, ਉੱਤੇ ਕੱਪੜੇ ਆਏ, ਆਪਾਂ ਹੁਣ ਕੱਪੜੇ ਲਾ ਕੇ ਲਿਆਉਣੇ ਆ। ਹੁਣ ਜਦੋਂ ਮੰਮੀ ਨੂੰ ਮਾੜਾ ਮੈਂ ਕਹਿਤਾ ਨਾ ਮੈਂ ਹਮ ਇਹ ਨਹੀਂ ਉੱਠਦੀ, ਹੁਣ ਉਹਦੀ ਘੁੱਟ ਭਰ ਲੀਆਂ ਸਾਰੀਆਂ ਜੀ। ਗਲਾਸ ਭਰਿਆ ਪਿਆ ਸੀ, ਅੱਧਾ ਸੀਗਾ। ਐਂ ਐ ਜੀ ਕਹਿਣਾ ਪੈਂਦਾ ਮਾੜਾ ਮੋਟਾ, ਫੇਰ ਹਿਲਦੀ ਮੰਮੀ। ਉਹ ਬਾਕੀ ਕੋਠੇ ਤੇ ਮੇਰੇ ਤੋਂ ਪਹਿਲਾਂ ਵੀ ਗਈ। ਇੱਧਰ ਆਪਣੇ ਚੱਲੀ ਜਾਂਦਾ ਪਾਠ ਸੀ। ਇੱਧਰ ਆਪਾਂ ਜੀ ਚਵਾਰੇ ਦੇ ਵਿੱਚ ਹਨਾ ਪਾਥੀਆਂ ਧਰੀਆਂ ਹੋਈਆਂ ਚਾਰ ਸਫੇਰੇ ਇਸਤੇਮਾਲ, ਅੰਦਰ ਵੀ ਪਾਥੀਆਂ ਪਈਆਂ ਦੇਖੋ ਜੀ। ਇੱਧਰ ਆਪਣੇ ਗੁਰਦੁਆਰਾ ਸਾਹਿਬ ਵਿੱਚ ਹੋ ਰਿਹਾ ਜੀ ਰਹਿਰਾਸ ਸਾਹਿਬ। ਆਪਣੇ ਪਿੰਡ ਵਿੱਚ ਦੇਖ ਸਕਦੇ ਹੋ ਜੀ, ਪਤੰਗ ਵੀ ਉੱਡ ਰਹੇ ਨੇ ਉਧਰ।
ਉਹ ਸੀ ਦੇਖ ਸਕਦੇ ਹੋ। ਅੱਜ ਕੱਲ੍ਹ ਇੰਨੇ ਕੋਈ ਲੋਕ ਪਤੰਗ ਹੀ ਨਹੀਂ ਉਡਾਉਂਦੇ, ਪਤਾ ਨਹੀਂ ਕਾਹਤੋਂ।
ਤੜਕੇ ਚੱਕ ਲਾਂਗੇ, ਕਾਹਨੂੰ ਸੁੱਕੀ ਜਾਣਗੇ।
ਉਹ ਇੱਕ ਕਤੂਰੇ ਫਿਰਦੇ ਜੀ। ਇਹ ਹੈ ਜੀ ਪਿੰਡਾਂ ਦੀ ਮੌਜ, ਪਿੰਡਾਂ ਵਿੱਚ ਬਹੁਤ ਨਜ਼ਾਰਾ ਹੈ ਜੀ।
ਬੱਚੂ
ਹੈਂ, ਉਹ ਆ ਗਿਆ ਜੀ ਸਾਡੇ ਪਿੰਡ ਦਾ ਸੇਵੇ ਜੀ।
ਆਪਣਾ ਪਾਉਣਾ ਡਿੱਗ ਪਿਆ।
ਤੇ ਇਹ ਆਪਣਾ ਕੋਠਾ ਜੀ, ਸਾਰੇ ਜਾਣੇ ਦੇਖ ਸਕਦੇ ਹੋ। ਮੰਮੀ ਨੇ ਸੰਪਰਤਾ ਸੀ ਉਹਦੇ। ਹੁਣ ਮੈਨੂੰ ਇੱਧਰ ਜਾਣਾ ਪਊ ਜੀ ਨੀਚੇ, ਤੇ ਹੁਣ ਚੱਕਣੇ ਪੈਣਗੇ। ਮੋਬਾਈਲ ਫੜੋ। ਆ ਗਿਆ ਜੀ। ਆਪਣੇ ਘਰ ਵਿੱਚੋਂ ਦੇਖੋ ਕਿੰਨਾ ਧੂੰਆਂ ਆ ਰਿਹਾ ਜੀ। ਮੰਮੀ ਤੂੰ ਪ੍ਰਦੂਸ਼ਣ ਕਰ ਰਹੀ ਹੈ।
ਸਾਰੇ ਪ੍ਰਦੂਸ਼ਣ ਕਰ ਰਹੇ, ਦੇਖ ਤੂੰ ਅੱਗ ਤੋਂ ਬਿਨਾਂ ਦਿਖਾ ਦੇ ਮੈਨੂੰ ਇੱਕ ਵੀ ਘਰ।
ਉਹ ਦੇਖੋ ਜੀ, ਉੱਧਰ ਵੀ ਆ ਰਿਹਾ ਹੈਗਾ ਧੂੰਆਂ।
ਦਿਖਾ ਇੱਕ ਵੀ ਘਰ ਕੋਈ ਵੀ ਬਿਨਾਂ, ਹਰੇਕ ਬੰਦਾ ਅੱਗ ਮਚਾ ਰਿਹਾ।
ਉਹ ਘਰ ਚੋਂ ਆਹ ਘਰ ਚੋਂ ਜਮਾ ਨਾਲ ਚੋਂ ਆ ਰਿਹਾ ਜੀ, ਤੇ ਉਹ ਘਰ ਚੋਂ ਆ ਰਿਹਾ ਜੀ।
ਮਰਨ ਬਿਨਾਂ ਅੱਗ ਤੋਂ ਨਾ।
ਚਲੋ ਫਿਰ ਚੱਲਦੇ ਆ ਨੀਚੇ ਜੀ। ਆਪਾਂ ਧਾਰ ਕੱਢ ਕੇ ਹੁਣ ਦੁੱਧ ਪਿਆ ਦਿੱਤਾ ਹੈਗਾ, ਤੇ ਅੰਦਰੋਂ ਆਪਾਂ ਦੇਖ ਸਕਦੇ ਹੋ ਗੁਫਾ ਦੇ ਅੰਦਰ ਦੇਖ ਸਕਦੇ ਹੋ। ਪਹਿਲਾਂ ਇੱਕਦਮ ਹਨੇਰਾ ਆਊਗਾ, ਫਿਰ ਪਸ਼ੂ ਆਉਣਗੇ ਜੀ। ਔਰ ਜੋ ਫਲੈਸ਼ ਔਨ ਕਰਦੇ ਆ। ਇਹ ਆਪਣੇ ਖੜੇ ਆ ਮੱਝਾਂ ਜੀ। ਮੰਮੀ ਨੇ ਇੱਧਰ ਧੂਈ ਪਾਤੀ ਇਹਨਾਂ ਨੂੰ। ਕੱਲੇ ਇਹਨਾਂ ਨੂੰ ਰੱਖਣਾ ਨਹੀਂ ਆਉਂਦਾ, ਸਾਂਭਾ ਇਹ ਵੀ ਬਹੁਤ ਕਰਨੀ ਪੈਂਦੀ ਹੈ ਹਨਾ ਵੀ ਇਹਨਾਂ ਦੀ।
ਹੋਰ ਪੁੱਤ ਠੰਡ ਹੈ, ਨਗਿਆ ਸਾਜੂ ਨਾਲ ਤਾਂ ਇਹਨਾਂ ਨੂੰ ਪੂਰਾ।
ਐਂ ਖੜਾਉਣੇ ਪੈਂਦੇ ਆ ਜਿਹਨੇ ਜੇ ਰੱਖਣੇ ਆ ਨਾ, ਐਵੇਂ ਸਮਾਈ ਕਰਨੀ ਪੈਂਦੀ ਹੈ। ਕੱਲੇ ਬੰਦਾ ਕਹਿ ਜਾਂਦਾ ਵੀ ਮੈਂ ਦੁੱਧ ਦੁੱਧ ਹਨਾ ਮੰਮੀ,
ਹੋਰ ਪੁੱਤ
ਦੁੱਧ ਦੇ ਪਿੱਛੇ ਇੰਨਾ ਕਾਰਨ ਹੁੰਦਾ ਜੀ ਮਾੜਾ ਜੀ।
ਜਵਾਕਾਂ ਵਾਂਗੂ ਸਾਂਭਣੀਆਂ ਪੈਂਦੀਆਂ ਇਹ।
ਜਵਾਕਾਂ ਤੋਂ ਵੀ ਵੱਧ ਖਿਆਲ ਰੱਖਣਾ ਪੈਂਦਾ, ਜਵਾਕ ਫੇਰ ਵੀ ਸਮਝ ਜਾਂਦੇ ਆ ਨਾ, ਇਹਨਾਂ ਨੂੰ ਕੀ ਪਤਾ।
ਹੋਰ ਨਗਿਆ ਸਾਊ ਇਹਨਾਂ ਨੂੰ। ਚੱਲ ਅੱਗ ਮੱਚ ਪਊ ਵਧੀਆ। ਸਾਰੇ ਦਿਨ ਦੀ ਧੂਈ ਨਹੀਂ ਬੁਝਾਈ ਹੈਗੀ ਆਪਾਂ।
ਹਾਂ
ਹਾਂ ਹਾਂ, ਕਿ ਤੈਨੂੰ ਪਤਾ ਨਹੀਂ ਸਵੇਰੇ ਦਾ
ਹਾਂ, ਸਾਰੇ ਦਿਨ ਧੂਈ ਚਲੀ ਗਈ ਜੀ, ਪਾਥੀਆਂ ਵੀ ਆਈ ਗਈਆਂ ਤੇ ਧੂਈ ਵੀ ਚਲੀ ਗਈ। ਤੇ ਇੱਧਰ ਐਂ ਖੜੀਆਂ ਨੇ ਮੱਝਾਂ, ਦੇਖ ਸਕਦੇ ਹੋ ਤੁਸੀਂ।
ਆਹ ਫਿਰਦਾ ਨਹੀਂ ਪੈਰ ਗਿਆ।
ਪਹਿਲੇ ਹਨਾ ਮੇਰੀ ਠੰਡ ਜੀ ਵੀ ਬਾਹਲੀ ਹੋ ਜਾਂਦੀ ਹੈ,
ਹੋਰ ਹੁਣ ਦੇਖੋ ਹਰ ਇੱਕ ਚੀਜ਼ ਨੂੰ ਇਸ ਤਰ੍ਹਾਂ ਲੁਕਾਉਣਾ ਪੈਂਦਾ ਹੈ।
ਜ਼ਰੂਰੀ ਹੈ।
ਨਾਲੇ ਕਹਿੰਦੇ ਬੁੜੀਆਂ ਵਿਹਲੀਆਂ ਹੈ, ਬੁੜੀਆਂ ਵਿਹਲੀਆਂ ਵਿਚਾਰੀਆਂ ਘਰੇ ਹੈਂ।
ਹੋਰ ਹੁਣ ਚਲੋ ਆਪਾਂ ਪਾਲਕ ਕੱਟਦੇ ਹਾਂ, ਹੁਣ ਵਿਹਲੇ ਹੋਏ ਆ
ਆ ਲਾਈਟ ਲਾ ਦੇ ਚੁੱਲ੍ਹੇ ਵਾਲੀ ਹੁਣ ਕਾਟ ਕਰੀਏ ਇਹਨਾਂ ਦਾ।
ਜੀ। ਜ਼ਰੂਰ ਖੜ ਜੇ ਜਾਂਦਾ ਵਿਚਾਰੇ।
ਆ ਬੈਠੀ ਲੈ ਬੈਠਾ ਹੈ।
ਚੱਲ ਵੀ ਚੱਕੋ ਮਿੱਤਰੋ। ਤੇ ਅੱਜ ਆਪਾਂ ਕੀ ਬਣਾਵਾਂਗੇ ਮੰਮੀ?
ਪਾਲਕ ਦੀ ਸਬਜ਼ੀ ਬਣਾਵਾਂਗੇ ਪੁੱਤ, ਆਲੂ ਪਾਲਕ।
ਪਾਲਕ ਆਲੂ, ਆਲੂ ਪਾਲਕ ਬਣਾਵਾਂਗੇ।
ਚੁੱਲ੍ਹੇ 'ਚ ਵੀ ਅੱਗ ਮਚਾਈ।
ਦੇਖਾਂ ਪਾਠ ਕਾ ਪਾਠ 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 ਆਪੀ ਬੰਦ ਹੋ ਗਿਆ ਜੀ। ਚੱਲਦਾ ਚੱਲਦਾ ਟੀਵੀ ਆਪਣਾ, ਹੁਣ ਇਹਨੂੰ ਦੁਬਾਰੇ ਚਲਾਉਣਾ ਪਊਗਾ। ਆਹ ਦੇਖੋ ਇਹ ਕੀ ਬਣਿਆ ਹੋਇਆ ਆ। ਮੈਂ ਜੋਧਪੁਰ ਗਿਆ ਸੀ ਰਾਜਸਥਾਨ, ਤੇ ਆਪਣੇ ਆ ਜੋ ਮੇਰੀ ਸੰਥਿਆ ਹੋਈ ਸੀ, ਆਹ ਗੁਰੂ ਗੋਬਿੰਦ ਸਿੰਘ ਜੀ ਫੋਟੋਆਂ ਨੇ।
ਜੀ। ਇੱਧਰ ਹੁਣ ਮੰਮੀ ਬਸ ਪਾਲਕ ਕੱਟਣ ਲੱਗਦੀ ਹੈ, ਇੱਧਰ ਜੁਗਾੜ ਲਾਈ ਜਾਂਦੀ ਹੈ। ਮੰਮੀ, ਕੀ ਹੋ ਗਿਆ?
ਜੀ ਆਹ ਲੱਗਦਾ ਨਹੀਂ ਇਹਦੀ ਆਹ ਪਤਾ ਨਹੀਂ ਕਿੱਲ ਜਾ ਕਿੱਧਰ ਗਵਾਚ ਗਿਆ ਪਈ ਪਈ ਦਾ।
ਅੱਛਾ, ਕੱਲੇ ਨਿਕਲ ਜਾਂਦੇ।
ਹੁਣ ਇਹਨੂੰ ਮੈਂ ਇਸ ਤਰ੍ਹਾਂ ਕੱਟਣ ਦੀ ਕੋਸ਼ਿਸ਼ ਕਰ ਰਹੀ ਹਾਂ ਵੀ ਖੜੂਗਾ ਇਹ ਲੀਡ ਲਾ ਕੇ।
ਜੁਗਾੜੂ ਪੰਜ ਤਾਂ ਹੀ ਤਾਂ ਕਹਿੰਦੇ ਹੁੰਦੇ ਜੁਗਾੜੀ ਹੁੰਦੇ ਆ ਪੰਜਾਬੀ ਵੀ, ਹਨਾ?
ਆਪਾਂ ਜਗਾੜੀ ਆ, ਦੇਖੋ ਆਪਾਂ ਡੰਗ ਹੀ ਲਾਉਣਾ ਹੁਣ ਇਹਦੇ ਨਾਲ।
ਤੇ ਜੀ ਅੱਜ ਦਾ ਬਲੌਗ ਤੁਹਾਨੂੰ ਆਪਣਾ ਕਿੱਦਾਂ ਲੱਗਿਆ ਆਪਾਂ ਨੂੰ ਜਰੂਰ ਕਮੈਂਟਾਂ ਵਿੱਚ ਦੱਸਿਓ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਆਪਾਂ ਨੂੰ ਜੀ।
ਸਿਰ ਮੈਂ ਪੈਣ ਲੱਗੀ ਵਾਹੂੰਗੀ, ਦੇਖੋ ਇੰਨੇ ਕੰਮ ਤੇ ਅੱਜ ਸਿਰ ਨਾਲ ਹੀ ਪੈਣ ਲੱਗੀ ਵਾਹੁਣਾ। ਹੁਣ ਮੈਂ ਜਾਣ ਕੇ ਨਹੀਂ ਵਾਹਿਆ ਵਾਂ, ਕਈ ਵਾਰ ਪਾਲਕ ਪੂਲਕ ਚ ਵਾਲ ਪੈ ਜਾਂਦੇ, ਕੋਈ ਬੈਠੇ ਆਪਾਂ।
ਹਾਂ, ਉਹਦਾ ਪਈ ਜਾਣਗੇ।
ਮੇਰੇ ਤਾਂ ਪਈ ਜਾਣਗੇ। ਹਾਂ, ਤੁਸੀਂ ਤਾਂ ਤੁਹਾਨੂੰ ਤਾਂ ਬਹਾਨਾ ਚਾਹੀਦਾ।
ਚਲੋ ਅਗਲੇ ਅਗਲੇ ਵਲੌਗ ਦੇ ਵਿੱਚ ਮਿਲਦੇ ਹਾਂ ਜੀ। ਤੇ ਜੇਕਰ ਤੁਹਾਨੂੰ ਅੱਜ ਦਾ ਵਲੌਗ ਆਪਣਾ ਵਧੀਆ ਲੱਗਿਆ ਤਾਂ ਆਪਾਂ ਨੂੰ ਕਮੈਂਟਾਂ ਵਿੱਚ ਜਰੂਰ ਦੱਸਿਓ ਤੇ ਕਿੱਦਾਂ ਦਾ ਲੱਗਦਾ ਤੁਹਾਨੂੰ ਆਪਣਾ ਵਲੌਗ ਉਹ ਵੀ ਦੱਸਿਆ ਕਰੋ। ਤੇ ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਜਰੂਰ ਕਰਿਓ ਜੀ। ਧੰਨਵਾਦ ਸਾਰਿਆਂ ਦਾ। ਕੱਟ ਕੱਟੂਗੀ ਜੀ, ਦੇਖ ਸਕਦੇ ਹੋ ਤੁਸੀਂ ਮੰਮੀ ਜਿਵੇਂ ਆਪਾਂ।
ਵਧੀਆ ਕੱਟਿਆ ਜਾਂਦਾ ਇਹਦੇ ਨਾਲ।
ਹਾਂ।
ਕਾਚੂ ਨਾਲ ਹਜੇ ਮੋਟਾ ਹੋਈ ਜਾਂਦਾ ਸੀ, ਇਹਦੇ ਨਾਲ ਵਧੀਆ ਹੋ ਰਿਹਾ, ਘੈਂਟ ਆ ਕੰਮ।